ਸਾਨੂੰ ਇਸ ਕਰਕੇ ਤੁਹਾਨੂੰ ਮਿਲਣ ਦੀ ਲੋੜ ਪਈ ਹੈ ਕਿ ਕੁਝ ਚਿਰ ਪਹਿਲਾਂ ਬੀਜੇਪੀ ਦੇ ਇੱਕ ਆਗੂ ਅਨਿਲ ਸਰੀਨ ਜੀ, ਜਿਹੜੇ ਬੀਜੇਪੀ ਦੇ ਸ਼ਾਇਦ ਸਪੋਕਸਮੈਨ ਵੀ ਨੇ, ਜਿਹੜੇ ਸ਼ਾਇਦ ਉਹਨਾਂ ਦੀ ਪਾਰਟੀ ਦੇ ਵਾਈਸ ਪ੍ਰਧਾਨ ਵੀ ਨੇ, ਉਹਨਾਂ ਨੇ ਇੱਕ ਪੀਸੀ ਕਰਕੇ ਉਹਨੇ ਇੱਕ ਦੋਸ਼ ਲਾਇਆ ਮੇਰੇ ਤੇ, ਇੱਕ ਦੋਸ਼ ਲਾਇਆ ਕਿ ਮੈਂ ਉਨੱਤੀ ਮਈ ਨੂੰ ਜਿਹੜਾ ਸਵੇਰੇ ਦੋ ਜਿਹੜੇ ਨਸ਼ੇ ਦੇ ਆਦੀ ਮੁੰਡੇ ਸੀਗੇ, ਉਹਨਾਂ ਦੇ ਅਨੁਸਾਰ, ਮੈਨੂੰ ਪਤਾ ਨਹੀਂ ਉਹਨਾਂ ਸਮਗਲਰ ਕਿਹਾ ਕੀ ਕਿਹਾ। ਮੈਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੁੰਦਾ। ਮੇਰਾ ਪਿੰਡ ਸਰ ਜਗਦੇਵ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਹੈ, ਬਲਾਕ ਹੱਸਾ ਛੀਨਾ। ਮੈਂ ਦੋ ਹਜ਼ਾਰ ਦੇ ਵਿੱਚ ਅਮਰੀਕਾ 'ਚ ਚਲ ਗਿਆ ਸੀ ਆਪਣੇ ਪਰਿਵਾਰ ਦੇ ਸਮੇਤ। ਮੈਂ ਤੇਰਾਂ 'ਚ ਵਾਪਸ ਆਇਆ, ਜਦੋਂ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਸੀਗੀ। ਤੇ ਸਰ ਮੇਰਾ ਬੱਤੀ ਸਾਲ ਦਾ ਇੱਕ ਭਤੀਜਾ, ਸਗਾ ਭਤੀਜਾ, ਮੇਰੇ ਵੱਡੇ ਭਾਈ ਦਾ ਬੇਟਾ, ਉਸ ਸਮੇਂ ਨਸ਼ੇ ਦੇ ਨਾਲ ਜਿਹੜਾ ਉਹਦੀ ਮੌਤ ਹੋ ਗਈ। ਮੇਰਾ ਪਰਿਵਾਰ ਨਸ਼ੇ ਤੋਂ ਪੀੜਤ ਹੈ। ਔਰ ਉਸ ਸਮੇਂ ਜਦੋਂ ਮੇਰੇ ਭਤੀਜੇ ਦਾ ਮੌਤ ਹੋਈ, ਬੱਤੀ ਸਾਲ ਦੀ, ਸਕੂਲ 'ਚ ਕਲਰਕ ਲੱਗਾ ਸੀਗਾ। ਤੇ ਸਰ ਮੈਂ ਅਮਰੀਕਾ ਦੇ ਵਿੱਚ ਫੈਸਲਾ ਕੀਤਾ, ਮੇਰੇ ਪਿੰਡ ਦੇ ਹੋਰ ਤਿੰਨ ਚਾਰ ਮੁੰਡੇ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ, ਮੈਂ ਵਾਪਸ ਆਉਣ ਦਾ ਫੈਸਲਾ ਕੀਤਾ। ਮੈਂ ਵਾਪਸ ਆ ਕੇ, ਉਸ ਸਮੇਂ ਅਕਾਲੀ ਬੀਜੇਪੀ ਦੀ ਸਰਕਾਰ ਸੀ ਤੇ ਨਸ਼ੇ ਬਹੁਤ ਜ਼ਿਆਦਾ ਧੜਾ ਧੜ ਵਿਕ ਰਹੇ ਸੀਗੇ। ਉਹਦੇ ਭਾਈ ਸਾਹਿਬ ਨੂੰ ਪਤਾ ਨਹੀਂ, ਇਹਨਾਂ ਦੀ ਪਾਰਟੀ ਦੇ ਮਾਝੇ ਨਾਲ ਸੰਬੰਧਿਤ ਬਹੁਤ ਵੱਡੇ ਲੀਡਰ, ਜਿਨ੍ਹਾਂ ਦਾ ਉਸ ਸਮੇਂ ਨਸ਼ਿਆਂ ਦੇ ਵਿੱਚ ਨਾਂ ਲੱਗਦਾ ਸੀਗਾ। ਔਰ ਮੈਂ ਆਪਣੇ ਭਤੀਜੇ ਦੀ ਮੌਤ ਤੋਂ ਬਾਅਦ ਨਸ਼ਿਆਂ ਦੇ ਖਿਲਾਫ ਜੰਗ ਲੜਨ ਦਾ ਜਿਹੜਾ ਹੌਸਲਾ ਕੀਤਾ, ਉਸ ਸਮੇਂ ਕਿਸੇ ਦੀ ਜੁਰਤ ਨਹੀਂ ਕਿ ਬੋਲ ਜੇ। ਉਸ ਸਮੇਂ ਪੰਜਾਬ ਪੁਲਿਸ ਦੇ ਇੱਕ ਏਡੀਜੀਪੀ ਸ਼ਸ਼ੀਕਾਂਤ ਜੀ ਨਸ਼ਿਆਂ ਦੇ ਵਿਰੁੱਧ ਮੂਵਮੈਂਟ ਕਰ ਰਹੇ ਸੀਗੇ ਤੇ ਮੈਂ ਪਹਿਲੀ ਵਾਰ ਉਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਸੱਦ ਕੇ ਬਹੁਤ ਵੱਡੀ ਰੈਲੀ ਕੀਤੀ ਨਸ਼ੇ ਦੇ ਖਿਲਾਫ। ਉਹਨਾਂ ਦਾ ਜਿਹੜਾ ਭਾਸ਼ਣ ਸੀਗਾ ਵਰਲਡ ਵਾਈਡ ਬਹੁਤ ਮਸ਼ਹੂਰ ਹੋਇਆ। ਮੈਂ ਪਹਿਲਾਂ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਖੁਦ ਸਰ, ਇਹ ਤੋਂ ਪਹਿਲਾਂ ਵੀ ਜੇ ਤੁਸੀਂ ਹੋਰ ਥੋੜਾ ਸੁਣਨਾ ਚਾਹੋ, ਇਹ ਲੀਡਰ ਸੁਣਦੇ ਹੋਣੇ ਆ, ਜਦੋਂ ਅੱਤਵਾਦੀ ਮੂਵਮੈਂਟ ਸੀਗੀ, ਉਦੋਂ ਮੇਰੇ ਦੋ ਭਾਈ, ਇੱਕ ਮੇਰਾ ਬਹਿਨੋਈ ਅੱਤਵਾਦੀਆਂ ਨੇ ਸ਼ਹੀਦ ਕੀਤਾ। ਅਸੀਂ ਅੱਤਵਾਦ ਦੇ ਖਿਲਾਫ ਵੀ ਲੜੇ, ਅਸੀਂ ਨਸ਼ਿਆਂ ਦੇ ਖਿਲਾਫ ਵੀ ਲੜੇ। ਤਿੰਨ ਜੀ ਉਦੋਂ ਗਏ, ਇੱਕ ਮੇਰਾ ਜੀ ਨਸ਼ਿਆਂ ਦੇ ਕਰਕੇ ਸਾਡੇ ਵਿੱਚ ਨਹੀਂ ਗਾ। ਅੱਜ ਉਹਦੇ ਜਵਾਨ ਪੁੱਤ ਜਿਹੜੇ ਵਿਚਾਰੇ ਮਿਹਨਤ ਕਰਦੇ ਫਿਰਦੇ ਆ। ਹੁਣ ਜਿਹੜੀ ਗੱਲ ਇਹਨਾਂ ਨੇ ਭਾਈ ਸਾਹਿਬ ਨੇ ਕਿਹਾ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਡੀ ਪਾਰਟੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ, ਅਸੀਂ ਉਹਦੇ ਵਿੱਚ ਸਿੱਧਾ ਕਿਹਾ ਸੀਗਾ ਕਿ ਜਿਹੜਾ ਬੰਦਾ ਸਜ਼ਾ ਦਾ ਹੱਕਦਾਰ ਹੋਊਗਾ ਉਹਨੂੰ ਸਜ਼ਾ ਦਿਆਂਗੇ, ਜੇ ਬੰਦੇ ਦੀ ਇਲਾਜ ਚਾਹੀਦਾ ਉਹਦਾ ਇਲਾਜ ਕਰਾਂਗੇ। ਜਿਹੜੀ ਘਟਨਾ ਤੁਹਾਡੇ ਨਾਲ ਉਹਨਾਂ ਨੇ ਜ਼ਿਕਰ ਕੀਤੀ ਹੈ, ਇਹ ਅਠਾਈ ਮਈ ਨੂੰ ਸਾਡੀ ਅਜਨਾਲਾ ਪੁਲਿਸ ਨੇ ਅਜਨਾਲੇ ਦੇ ਨਾਲ ਹੀ ਕਿਲੋਮੀਟਰ ਦੇ ਇੱਕ ਪਿੰਡ ਹੈ ਲੱਖੂਵਾਲ, ਉਸ ਪਿੰਡ ਦੇ ਵਿੱਚੋਂ ਨਸ਼ੇ ਕਰਕੇ ਛੇ ਸੱਤ ਲੜਕੇ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਅਗਲੇ ਦਿਨ ਸਵੇਰੇ ਮੇਰੇ ਕੋਲ ਪਿੰਡ ਦੇ ਬਹੁਤ ਸਾਰੇ ਲੋਕ ਆਏ ਜੀ ਕਿ ਦੋ ਮੁੰਡੇ ਬਿਲਕੁਲ ਨਜਾਇਜ਼ ਵਿੱਚ ਫੜੇ ਗਏ ਆ, ਉਹ ਪੀਂਦੇ ਆ, ਵੇਚਦੇ ਨਹੀਂ ਗੇ। ਤੇ ਇੱਕ ਮੁੰਡਾ ਦੋ ਦਿਨ ਪਹਿਲਾਂ ਹੀ ਅਜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਆਇਆ ਸੀਗਾ। ਤੇ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਮੈਂ ਐਸਐਚਓ ਨਾਲ ਗੱਲ ਕਰਦਾ। ਸਾਡੇ ਸਕੂਲਾਂ ਦੇ ਪ੍ਰੋਗਰਾਮ ਸੀਗੇ, ਮੈਂ ਜਾ ਰਿਹਾ ਸੀਗਾ, ਮੈਂ ਦੋ ਤਿੰਨ ਵਾਰਾਂ ਐਸਐਚਓ ਨੂੰ ਕਾਲ ਕੀਤੀ, ਉਹਦੀ ਕਾਲ ਵੀ ਨਹੀਂ ਆਉਂਦੀ ਸੀਗੀ ਤੇ ਮੈਂ ਆਪ ਖੁਦ ਥਾਣੇ ਚਲਾ ਗਿਆ। ਮੈਂ ਐਸਐਚਓ ਨੂੰ ਪੁੱਛਿਆ ਜੀ ਕਿੰਨੇ ਬੰਦੇ ਲਿਆਂਦੇ? ਕਹਿੰਦੇ ਜੀ ਇੰਨੇ ਬੰਦੇ ਲਿਆਂਦੇ ਆ। ਮੈਂ ਕਿਹਾ ਯਾਰ ਇਸ ਨਾਂ ਦੇ ਦੋ ਮੁੰਡੇ ਆ। ਕਹਿੰਦਾ ਭਾਜੀ ਲਿਆਂਦੇ ਆ। ਮੈਂ ਕਿਹਾ ਨਸ਼ਾ ਕਰਦੇ ਆ ਕਿ ਵੇਚਦੇ ਆ? ਕਹਿੰਦਾ ਜੀ ਮੈਂ ਵੈਰੀਫਾਈ ਕਰ ਲੈਂਦਾ। ਮੈਂ ਕਿਹਾ ਕਰ ਲਓ, ਪਰ ਜੇ ਨਸ਼ਾ ਕਰਦੇ ਆ ਤੇ ਇਹਨਾਂ ਨੂੰ ਹੁਣੇ ਹੀ ਨਸ਼ਾ ਛਡਾਊ ਕੇਂਦਰ ਵਿੱਚ ਭੇਜ ਦਿਓ, ਮੇਰੀ ਤੁਹਾਨੂੰ ਬੇਨਤੀ ਹੈ। ਔਰ ਮੈਂ ਉਹਨਾਂ ਮੁੰਡਿਆਂ ਨੂੰ, ਜੇ ਤੁਹਾਨੂੰ ਉਹਨਾਂ ਨੇ ਵੀਡੀਓ ਦਿਖਾਈ ਹੋਊਗੀ, ਉਹਨਾਂ ਮੁੰਡਿਆਂ ਨੂੰ ਮੈਂ ਹਵਾਲਾਤ ਚੋਂ ਬਾਹਰ ਕਢਾਇਆ। ਉਹਨਾਂ ਨੂੰ ਮੈਂ ਪੁੱਛਿਆ ਪੁੱਤ ਤੁਸੀਂ ਨਸ਼ਾ ਕਰਦੇ ਹੋ ਕਿ ਵੇਚਦੇ ਹੋ? ਉਹ ਕਹਿੰਦੇ ਜੀ ਅਸੀਂ ਕਰਦੇ ਹਾਂ। ਮੈਂ ਕਿਹਾ ਤੁਹਾਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਦਈਏ? ਕਹਿੰਦੇ ਜੀ ਕਰਾ ਦਿਓ। ਮੈਂ ਐਸਐਚਓ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਇਹਨੂੰ ਦੋਵਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਤੁਸੀਂ ਦਾਖਲ ਕਰਾ ਦਿਓ, ਜੇ ਇਹਨਾਂ ਦਾ ਕੋਈ ਜੁਰਮ ਹੋਊਗਾ ਤੇ ਇਹਨਾਂ ਨੂੰ ਬੇਸ਼ੱਕ ਤੁਸੀਂ ਅਰੈਸਟ ਕਰ ਲਿਓ, ਕੋਈ ਗੱਲ ਨਹੀਂ ਗੀ, ਪਰ ਪਹਿਲਾਂ ਕੋਸ਼ਿਸ਼ ਕਰੋ ਕਿ ਨਸ਼ਾ ਛਡਾਊ ਕੇਂਦਰ 'ਚ। ਮੇਰੇ ਕਹਿਣ ਤੇ ਐਸਐਚਓ ਨੇ ਉਹ ਦੋਵੇਂ ਮੁੰਡੇ ਨਸ਼ਾ ਛਡਾਊ ਕੇਂਦਰ ਅੰਮ੍ਰਿਤਸਰ ਭੇਜਤੇ। ਔਰ ਸ਼ਾਮ ਨੂੰ ਮੈਨੂੰ ਦੁਬਾਰਾ ਕਾਲ ਆਈ ਉਹਦੀ ਐਸਐਚਓ ਦੀ, ਕਹਿੰਦਾ ਸਰ ਇੱਕ ਇਹਨਾਂ ਮੁੰਡਿਆਂ ਨੇ ਇੱਕ ਇੱਕ ਪੁੜੀ ਸ਼ਾਇਦ ਪਤਾ ਨਹੀਂ ਕੀ ਕਿਹਾ ਉਹਨੇ ਵੀ ਇਹਨਾਂ ਨੇ ਵੇਚੀ ਆ। ਮੈਂ ਕਿਹਾ ਜੇ ਵੇਚੀ ਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਜ਼ਾ ਦੇ ਹੱਕਦਾਰ ਆ? ਕਹਿੰਦੇ ਜੀ ਸਜ਼ਾ ਦੇ ਹੱਕਦਾਰ ਆ, ਇਹਨਾਂ ਨੇ ਥੋੜੀ ਵੇਚੀ ਜੇ ਪਰ ਇਹ ਪੀਂਦੇ ਆ। ਮੈਂ ਕਿਹਾ ਜੇ ਇਹਨਾਂ ਵੇਚੀ ਆ ਤੇ ਇਹਨਾਂ ਨੂੰ ਐਫ ਆਈ ਆਰ ਦੇ ਵਿੱਚ ਪਾ ਦਿਓ। ਮੈਂ ਐਫ ਆਈ ਆਰ ਲੈ ਕੇ ਆਇਆ ਉਹਨਾਂ ਮੁੰਡਿਆਂ ਦੇ ਉੱਤੇ, ਐਫ ਆਈ ਆਰ ਹੋਈ ਹੈ, ਪਰਚਾ ਦਰਜ ਹੋਇਆ ਔਰ ਬੰਦੇ ਜੇਲ੍ਹ 'ਚ ਗਏ। ਮੈਂ ਸਿਰਫ ਇੰਨਾ ਰੋਲ ਅਦਾ ਕੀਤਾ ਜੋ ਮੇਰੀ ਸਰਕਾਰ ਦਾ ਫੈਸਲਾ ਹੈ, ਜੋ ਮੇਰੇ ਮੁੱਖ ਮੰਤਰੀ ਦਾ ਫੈਸਲਾ ਹੈ ਕਿ ਜਿਹਨੂੰ ਇਲਾਜ ਚਾਹੀਦਾ ਉਹਨੂੰ ਇਲਾਜ ਦਿਆਂਗੇ, ਜਿਹਨੂੰ ਸਜ਼ਾ ਚਾਹੀਦੀ ਸਜ਼ਾ ਦਿਆਂਗੇ। ਸਰ, ਜਿਹੜੇ ਲੀਡਰ ਗੱਲਾਂ ਕਰਦੇ ਆ, ਇਹਨਾਂ ਨੂੰ ਪੁੱਛੋ ਇਹ ਕਿਤੇ ਨਸ਼ਿਆਂ ਦੇ ਖਿਲਾਫ ਲੜੇ? ਇਹਨਾਂ ਨੂੰ ਪੁੱਛੋ ਇਹਨਾਂ ਦਾ ਪਰਿਵਾਰਾਂ ਦਾ ਕੋਈ ਜੀ ਨਸ਼ਿਆਂ ਦੇ ਖਿਲਾਫ ਕਿਤੇ ਕਿਸੇ ਨੇ ਸ਼ਹਾਦਤ ਦਿੱਤੀ ਹੈ? ਅਸੀਂ ਸਰ ਉਹ ਲੋਕ ਆ, ਜਿਹੜੀ ਵੀ ਮੂਵਮੈਂਟ ਪੰਜਾਬ ਦੇ ਚੱਲਦੀ ਹੈ, ਉਹਦੇ 'ਚ ਸਾਡੇ ਪਰਿਵਾਰ ਹਿੱਟ ਹੋ ਜਾਂਦੇ ਆ। ਔਰ ਜਦੋਂ ਮੈਂ ਉਹਨੂੰ ਇਹ ਕਿਹਾ ਐਸਐਚਓ ਨੂੰ ਕਿ ਤੂੰ ਇਹਦਾ ਇਲਾਜ ਕਰਾ ਦੇ, ਆ ਮੇਰਾ ਫੇਸਬੁੱਕ ਦਾ ਪੇਜ ਹੈ, ਆ ਐਸਐਚਓ ਸਾਹਮਣੇ ਖਲੋਤਾ। ਉਦੋਂ ਮੁੰਡੇ ਨੇ ਵੀਡੀਓ ਬਣਾਈ, ਐਸਐਚਓ ਨਾਲ ਮੈਂ ਗੱਲਾਂ ਕਰਨ ਡਿਆ। ਇਹ ਸਰ ਜਿਹੜੇ ਪਾਗਲ ਬੋਲਦੇ ਆ, ਇੱਕ ਲੱਖ ਤਿਹੱਤਰ ਹਜ਼ਾਰ ਵਿਊ ਆਏ ਇਹਦੇ ਤੇ, ਕਿਉਂਕਿ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਜੇ ਨਸ਼ਾ ਛੱਡਣ ਵਾਲੇ ਆ ਤੇ ਜਦ ਇਹਨਾਂ ਨੂੰ ਉੱਥੇ ਦਾਖਲ ਕਰਾ ਦੇ। ਮੈਂ ਇੰਨੀ ਗੱਲ ਕਹਿ ਕੇ ਮੈਂ ਪੰਚਾਇਤ ਨੂੰ ਦੱਸਤਾ ਜੀ ਕਿ ਉਹਨਾਂ ਨੂੰ ਨਸ਼ਾ ਕੇਂਦਰ 'ਚ ਭੇਜਤਾ, ਜੇ ਉਹਨਾਂ ਦਾ ਕੋਈ ਕਸੂਰ ਨਹੀਂ ਹੋਊਗਾ ਤੇ ਕੋਈ ਕਾਰਵਾਈ ਨਹੀਂ ਹੋਊਗੀ। ਸੋ ਜਿਹੜਾ ਝੂਠ ਬੋਲ ਕੇ ਗਏ, ਸਾਡਾ ਸਰ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ, ਨਾ ਅਸੀਂ ਕਦੀ ਪੁਲਿਸ ਦੇ ਵਿੱਚ ਦਖਲਅੰਦਾਜ਼ੀ ਕਰਦੇ ਹਾਂ, ਨਾ ਅਸੀਂ ਕਦੀ ਪੁਲਿਸ ਨੂੰ ਕਹਿੰਦੇ ਹਾਂ, ਪਰ ਇਹ ਗੱਲ ਜ਼ਰੂਰ ਕਹਿੰਦੇ ਹਾਂ ਪੁਲਿਸ ਨੂੰ ਵੀ ਜਿਹੜਾ ਪੀਣ ਵਾਲਾ ਉਹਨੂੰ ਹਸਪਤਾਲ ਛੱਡ ਦਿਓ, ਜਿਹੜਾ ਵੇਚਦਾ ਉਹਨੂੰ ਜੇਲ੍ਹ 'ਚ ਭੇਜ ਦਿਓ। ਆਹ ਐਫ ਆਈ ਆਰ ਹੈ ਜਿਹੜੀ ਉਹਨਾਂ ਮੁੰਡਿਆਂ ਦੇ ਖਿਲਾਫ ਦਰਜ ਹੋਈ ਹੈ, ਉਹ ਜੇਲ੍ਹ 'ਚ ਗਏ। ਸਮਝਦੇ ਕਿ ਨਹੀਂ ਗੱਲ? ਸੋ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਸੀ ਕਿ ਜਿਹੜੇ ਭਾਈ ਸਾਹਿਬ ਇਹ ਇਹ ਕਰਕੇ ਗਏ ਪੀਸੀ, ਇਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਰਹੇ, ਇਹ ਇਹਨਾਂ ਦੀ ਸਰਕਾਰ 'ਚ ਇਹਨਾਂ ਤੇ ਐਫ ਆਈ ਆਰ ਦਰਜ ਹੋਈ, ਲੋਕਾਂ ਕੋਲ ਪੈਸੇ ਲੈ ਨੌਕਰੀਆਂ ਦੇਣ ਲਈ ਇਹਨਾਂ ਤੇ ਐਫ ਆਈ ਆਰ ਦਰਜ ਹੋਈ। ਇਹ ਭਗੌੜੇ ਹੋਏ, ਇਹ ਸਰ ਭੱਜੇ ਸੀਗੇ, ਇਹ ਭਗੌੜੇ ਸੀਗੇ। ਸਰ, ਇਹਨਾਂ ਨੂੰ ਪੁੱਛੋ ਨਹੀਂ ਕਿਸੇ ਨੂੰ, ਇਹ ਦੱਸ ਦੇਣ ਇਹਨਾਂ ਦਾ ਕਿਹੜਾ ਬੰਦਾ ਜਿਹੜਾ ਨਸ਼ੇ ਦੇ ਖਿਲਾਫ ਕਿਸੇ ਦੇ ਪਰਿਵਾਰ ਦਾ, ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ। ਸਾਡੇ ਅਸੀਂ ਪਿੰਡਾਂ ਵਾਲੇ ਆ, ਅਸੀਂ ਆਮ ਬੰਦੇ ਆ, ਸਾਡੇ ਬੱਚੇ ਉੱਥੇ ਪੜ੍ਹਦੇ ਆ, ਸਾਡੇ ਬੱਚੇ ਉੱਥੇ ਮਿਹਨਤਾਂ ਕਰਦੇ ਆ, ਸਾਡੇ ਬੱਚੇ ਨਸ਼ਿਆਂ ਦੇ ਲੱਗੇ ਸਰ, ਅਸੀਂ ਆਪਣੇ ਜੀਅ ਲੱਗੇ। ਇਹ ਕਹਿਣ ਦੀ ਥਾਂ ਕਿ ਮੈਂ ਕੋਈ ਨਸ਼ੇ ਵਾਲੇ ਬੰਦੇ ਛਡਾਏ ਆ, ਸਰ ਜਿੰਨਾ ਮੇਰੇ ਪਰਿਵਾਰ ਦਾ ਨੁਕਸਾਨ ਹੋਇਆ ਇਹਦੇ ਨਾਲੋਂ ਤੇ ਮੈਨੂੰ ਗੋਲੀ ਮਾਰ ਦਿੰਦੇ ਉਹ ਚੰਗਾ ਸੀਗਾ। ਮੈਨੂੰ ਬਹੁਤ ਦੁੱਖ ਹੋਇਆ ਔਰ ਮੈਂ ਇਸ ਬੰਦੇ ਦੇ ਖਿਲਾਫ ਕਾਰਵਾਈ ਵੀ ਕਰੂੰਗਾ ਕਿ ਇਹਨੇ ਝੂਠ ਬੋਲਿਆ ਸਾਡੇ ਵਰਗੇ ਬੰਦਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ। ਸਰ, ਮੈਂ ਵਿਟਨੈਸ ਸਾਹਮਣੇ ਤੁਹਾਡੇ ਬੈਠਾ ਜਿਹੜਾ ਬੱਤੀ ਸਾਲ ਦਾ ਭਤੀਜਾ ਨਸ਼ੇ ਦਾ ਟੀਕਾ ਲਾ ਕੇ ਮਰਿਆ। ਮੇਰੀ ਭਰਜਾਈ, ਮੇਰੀ ਮਾਂ ਅੱਜ ਵੀ ਸੌ ਸਾਲ ਦੀ ਆਪਣੇ ਪੋਤੇ ਨੂੰ ਰੋਂਦੀ ਹੈ ਯਾਦ ਕਰ ਕਰਕੇ। ਇਹ ਲੋਕ ਉੱਠਦੇ ਵੋਟਾਂ ਲੈਣ ਲਈ ਕਿੱਦਾਂ ਦੇ ਦੋਸ਼ ਲਾਉਂਦੇ, ਕਿੱਦਾਂ ਘਟੀਆ ਦੋਸ਼ ਲਾਉਂਦੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਨਾ ਸਾਡਾ ਇੱਦਾਂ ਦਾ ਕੋਈ ਪ੍ਰੋਗਰਾਮ ਹੈ, ਨਾ ਇੱਦਾਂ ਦੇ ਅਸੀਂ ਕੋਈ ਕੰਮ ਕਰਦੇ ਹਾਂ, ਨਾ ਅਸੀਂ ਨਸ਼ੇ ਦੇ ਸਮਗਲਰਾਂ ਨੂੰ ਕੋਈ ਸ਼ੈਲਟਰ ਕਰਦੇ ਹਾਂ। ਜੇ ਤੁਹਾਡੇ ਤੋਂ ਕੋਈ ਜਾ ਸਕਦਾ ਹੋਵੇ ਤੇ ਤੁਸੀਂ ਸਰ ਉੱਥੇ ਜਾ ਕੇ ਲੱਖੂਵਾਲ ਪਿੰਡ ਚੋਂ ਪੁੱਛ ਸਕਦੇ ਹੋ ਕਿ ਬੰਦੇ ਜੇਲ੍ਹ 'ਚ ਗਏ, ਉਹਨਾਂ ਦੇ ਪਰਚਾ ਹੋਇਆ। ਹਾਲੇ ਇੱਕ ਮੁੰਡਾ ਪਹਿਲਾਂ ਨਸ਼ਾ ਛੁਡਾਊ ਕੇਂਦਰ ਚੋਂ ਆਇਆ ਸੀ, ਪਰ ਉਹਦਾ ਸਬੂਤ ਹੋ ਗਿਆ ਵੀ ਉਹਨੇ ਇੱਕ ਪੁੜੀ ਕਿਸੇ ਨੂੰ ਦਿੱਤੀ ਹੈ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਨਾ ਤੇ ਕਿਸੇ ਨਸ਼ੇ ਵਾਲੇ ਦੇ ਪਿੱਛੇ ਜਾ ਸਕਦਾ। ਮੇਰੀ ਪਾਰਟੀ, ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਸਾਰੇ ਮੋਰਚਾ ਸ਼ੁਰੂ ਕੀਤਾ, ਜਿਨ੍ਹਾਂ ਨੇ ਯੁੱਧ ਸ਼ੁਰੂ ਕੀਤਾ, ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਹੈ, ਉਹਦੇ 'ਚ ਅਸੀਂ ਰਾਤ ਦਿਨ ਕੰਮ ਕਰ ਰਹੇ ਹਾਂ ਔਰ ਨਸ਼ਾ ਖਤਮ ਕਰਕੇ ਛੱਡਾਂਗੇ। ਸਰ ਜੀ, ਨਸ਼ਾ ਪੰਜਾਬ 'ਚੋਂ ਖਤਮ ਕਰਾਂਗੇ। ਅਗਲੀ ਵਾਰ ਜਦੋਂ ਮੈਂ ਤੁਹਾਡੇ ਕੋਲ ਆਉਂਗਾ ਨਾ, ਮੈਂ ਤੁਹਾਡੇ ਕੋਲ ਅੰਕੜੇ ਲੈ ਕੇ ਆਉਂਗਾ ਕਿ ਅੰਮ੍ਰਿਤਸਰ ਦੇ ਵਿੱਚ ਜਿੱਥੇ ਬੀਜੇਪੀ ਦੇ ਲੀਡਰ ਹੈ, ਉੱਥੇ ਕਿੰਨਾ ਕਿੰਨਾ ਨਸ਼ਾ ਵਿਕਿਆ, ਕਿੰਨੇ ਕਿੰਨੇ ਹੁਣ ਤੱਕ ਬੰਦੇ ਮਰੇ। ਸੋ ਮੈਂ ਉਹਨਾਂ ਦੇ ਜਿਹੜੇ ਮੇਰੇ ਤੇ ਦੋਸ਼ ਲਾਇਆ, ਉਹਦੀ ਨਿੰਦਾ ਕਰਦਾ, ਘਟੀਆ ਦੋਸ਼ ਹੈ, ਔਰ ਮੈਂ ਉਹਦੇ ਖਿਲਾਫ ਜਿਹੜਾ ਉਹਨਾਂ ਨੂੰ ਲੀਗਲ ਨੋਟਿਸ ਦਊਂਗਾ ਕਿ ਉਹਨਾਂ ਨੇ ਬਿਨਾਂ ਵਜ੍ਹਾ ਮੇਰਾ ਅਕਸ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਲੀਗਲ ਨੋਟਿਸ ਦੇ ਕੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ, ਉਹ ਕਹਿੰਦੇ ਪਟਿਆਲੇ ਦੇ ਵਿੱਚ ਜਦੋਂ ਸਾਡਾ ਇੱਕ ਕੌਂਸਲਰ ਤੇ ਇੱਕ ਇਲਜ਼ਾਮ ਲਗਾਏ ਸੀ ਮਾਲਵਿੰਦਰ ਕੰਗ ਜੀ ਨੇ, ਕਹਿੰਦੇ ਪੀਸੀ ਕੀਤੀ ਸੀ, ਪੰਜ ਗ੍ਰਾਮ ਕਹਿੰਦੇ ਤੋਂ ਫੜੀ ਗਈ ਸੀ, ਤਾਂ ਕਹਿੰਦੇ ਮਾਲਵਿੰਦਰ ਕੰਗ ਨੇ ਪੀਸੀ ਕਰਕੇ ਕਿਹਾ ਸੀ ਕਿ ਭਾਜਪਾ ਨਸ਼ਾ ਤਸਕਰਾਂ ਨਾਲ ਹੈ। ਕਹਿੰਦੇ ਅੱਜ ਪੰਜਾਹ ਗ੍ਰਾਮ ਹੈਰੋਇਨ ਜਿਹਦੇ ਕੋਲ ਫੜੀ ਗਈ ਹੋਵੇ ਤਾਂ ਮੰਤਰੀ ਸਾਹਿਬ ਥਾਣੇ ਜਾ ਕੇ ਕਹਿੰਦੇ ਛੱਡੋ।
ਸਾਰਾ ਐਫ ਆਈ ਆਰ the copy ਲੈ ਕੇ ਆਇਆ, ਦੇਖੋ ਕਿੰਨੀ ਹੈ। ਆ F I R the copy ਪੜ੍ਹ ਲਓ ਤੁਸੀਂ ਮੀਡੀਆ ਵਾਲੇ, ਇਹਨੂੰ ਪੜ੍ਹੋ, ਫਿਰ ਫਿਰ ਮੈਂ ਤੁਹਾਨੂੰ ਦੱਸੂਗਾ ਵੀ ਕਿੰਨੀ ਆ। ਉਹ ਪੀਣ ਵਾਲੇ ਬੰਦੇ ਸੀ ਸਰ।
ਧਾਲੀਵਾਲ ਸਾਹਿਬ, ਇਹ ਨਸ਼ਾ ਆ ਕਿੱਥੋਂ ਰਿਹਾ, ਕਿਹਦੀ ਗਲਤੀ ਹੈ, ਕਿੱਥੋਂ ਆ ਰਿਹਾ ਨਸ਼ਾ ਹੈਗਾ, ਇੰਟਰਨੈਸ਼ਨਲ ਬਾਰਡਰ ਨੇੜੇ, ਕੀ ਕਹਿਣਾ?
ਸਰ ਜੀ, ਜਿਹੜਾ ਨਸ਼ਾ ਸਾਡੇ ਹਲਕਿਆਂ 'ਚ ਆ ਰਿਹਾ, ਬਿਲਕੁਲ ਪਾਕਿਸਤਾਨ ਦੇ ਕੰਢੇ ਤੇ, ਡਰੋਨ ਦੇ ਰਾਹੀਂ ਸਾਡੀ ਅੰਮ੍ਰਿਤਸਰ ਦੀ ਪੁਲਿਸ, ਬਾਰਡਰ ਏਰੀਏ ਦੀ ਪੁਲਿਸ, ਸਾਡੇ ਬੀਐਸਐਫ ਵਾਲੇ ਵਿਚਾਰੇ ਰੋਜ਼ ਰਾਤ ਨੂੰ ਰੋਜ਼ ਡਰੋਨ ਆਉਂਦੇ, ਅੱਜ ਵੀ ਆਉਂਦੇ ਆ। ਜਦੋਂ ਸਾਡੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਨਸ਼ਿਆਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਇੱਕ ਇਹ ਹੈ ਕਿ ਐਂਟੀ ਡਰੋਨ ਸਿਸਟਮ ਜਿਹੜਾ ਉਹ ਅਸੀਂ ਲਾ ਰਹੇ ਹਾਂ। ਜਿੱਦਣ ਉਹ ਲੱਗ ਗਿਆ, ਫਿਰ ਸਰ ਪਾਕਿਸਤਾਨ ਤੋਂ ਨਸ਼ਾ ਨਹੀਂ ਆਊਗਾ। ਫਿਰ ਤੁਸੀਂ ਦੇਖਿਓ, ਉੱਥੇ ਜਿਹੜੇ ਰੋਜ਼ ਡਰੋਨ ਆਉਂਦੇ ਆ, ਉਹਨਾਂ ਨੂੰ ਅਸੀਂ ਡੱਕ ਦਾਂਗੇ।
ਧਾਲੀਵਾਲ ਸਾਹਿਬ, ਜਿੱਦਾਂ ਤੁਸੀਂ ਪੁਲਿਸ ਅਧਿਕਾਰੀ ਨੂੰ ਨਿਰਦੇਸ਼ ਦਿੱਤੇ, ਕਹਿੰਦਾ ਉਹ ਗਲਤ ਸੀਗੇ, ਵਿਭਾਗ ਕਹਿੰਦਾ ਤਾਂ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ।
ਲੱਗਦਾ ਵੀ ਸੈਂਟਰ ਗਵਰਨਮੈਂਟ ਦੀ ਵੀ ਅਣਗਹਿਲੀ।
ਧਾਲੀਵਾਲ ਸਾਹਿਬ ਸਾਹਿਬ ਨੇ ਜਾ ਕੇ ਤੇ ਅਧਿਕਾਰੀ ਨੂੰ ਇਹ ਗੱਲ ਕਹੀ ਕਿ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਪਿੱਛੋਂ ਇਹ ਕਹਿ ਨਹੀਂ ਸਕਦੇ ਸੀ, ਇਹ ਉਹਨਾਂ ਦੇ ਅਧੀਨ ਹੈ। ਉਹਨਾਂ ਦਾ ਵੱਡਾ ਅਧਿਕਾਰੀ ਆ ਕੇ ਕਹਿੰਦਾ ਤੇ ਕਹਿੰਦਾ ਉਹ ਚੱਲ ਸਕਦਾ।
ਸਰ ਜੀ, ਕੋਈ ਮੈਂ ਤਾਂ ਪਿੰਡ ਦੀ ਪੰਚਾਇਤ ਵੱਲੋਂ ਗਿਆ, ਮੈਂ ਪਬਲਿਕ ਦਾ ਨੁਮਾਇੰਦਾ ਸਰ। ਮੈਨੂੰ ਅਜਨਾਲੇ ਦੇ ਲੋਕਾਂ ਨੇ ਵੋਟਾਂ ਪਾਈਆਂ। ਜੇ ਅਜਨਾਲੇ ਦੇ ਲੋਕ ਮੇਰੇ ਕੋਲ ਦੁੱਖ ਦਰਦ ਲਈ ਆਉਣਗੇ ਤੇ ਮੈਂ ਕਿਉਂ ਨਹੀਂ ਜਾਊਂਗਾ ਸਰ? ਮੈਨੂੰ ਜਿੱਥੇ ਵੀ ਜਾਣਾ ਪਊ, ਮੈਂ ਅਜਨਾਲੇ ਦੇ ਲੋਕਾਂ ਲਈ ਜਾਊਂਗਾ। ਲੋਕਾਂ ਵੋਟਾਂ ਪਾ ਕੇ ਮੈਨੂੰ ਚੁਣਿਆ ਸਰ।
ਧਾਲੀਵਾਲ ਸਾਹਿਬ, ਜਿਹੜਾ ਕਹਿੰਦੇ ਨੇ ਪੰਜਾਬ 'ਚ ਨਸ਼ਾ ਵਿਕ ਰਿਹਾ ਹੈਗਾ, ਬਾਰ-ਬਾਰ ਜਿਹੜੇ ਬੀਜੇਪੀ ਵਾਲੇ ਆਰੋਪ ਲਾਉਂਦੇ ਨੇ, ਪਰ ਕੇਂਦਰ ਸਰਕਾਰ ਕਿੰਨੀ ਕੁ ਜ਼ਿੰਮੇਵਾਰ ਆ? ਜਿਵੇਂ ਆਪਾਂ ਬਾਰਡਰ ਸਟੇਟ ਬਾਰਡਰ ਤੇ ਬੈਠੇ ਹਾਂ, ਕੀ ਕਹਿਣਾ ਚਾਹੋਗੇ?
ਸਰ ਜੀ, ਬੀਜੇਪੀ ਵਾਲੇ ਆਰੋਪ ਲਾਉਂਦੇ ਆ। ਬੀਜੇਪੀ ਦੀ ਸਰਕਾਰ ਕਦੋਂ ਦੀ ਆ ਦੇਸ਼ ਦੇ ਵਿੱਚ? ਬੀਜੇਪੀ ਵਾਲੇ ਆਰੋਪ ਲਾਉਣ ਦੀ ਥਾਂ ਇਹ ਦੱਸਣ ਕਿ ਉਹਨਾਂ ਨੇ ਕੀ ਕੀਤਾ ਨਸ਼ਿਆਂ ਲਈ। ਅਸੀਂ ਤਾਂ ਕੀਤਾ। ਬੀਜੇਪੀ ਵਾਲੇ ਦੱਸਣ, ਉਹਨਾਂ ਦੀ ਸਰਕਾਰ ਆ ਇਸ ਵੇਲੇ ਦੇਸ਼ ਦੇ ਵਿੱਚ ਮੋਦੀ ਸਾਹਿਬ ਦੀ, ਉਹ ਦੱਸਣ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਡੱਕਣ ਲਈ ਸਾਡੇ ਮੁੱਖ ਮੰਤਰੀ ਸਾਹਿਬ ਕਈ ਵਾਰ ਕਹਿ ਕੇ ਆਏ ਕਿ ਡਰੋਨ ਡੱਕੋ ਸਰ, ਬੀਐਸਐਫ ਹੈ, ਪੰਜਾਹ ਕਿਲੋਮੀਟਰ ਤੱਕ ਬੀਐਸਐਫ ਹੈ। ਉਹਨਾਂ ਨੇ ਨਹੀਂ ਡਰੋਨ ਡੱਕੇ। ਹਾਰ ਕੇ ਬਵੰਜਾ ਕਰੋੜ ਰੁਪਈਆ ਤਿੰਨ ਕੈਬਨਿਟ ਮੀਟਿੰਗਾਂ ਦੇ ਵਿੱਚ, ਤਿੰਨ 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 ਪਹਿਲਾਂ ਮੀਟਿੰਗ ਹੋਈ ਹੈ ਤਿੰਨਾਂ ਕੈਬਨਿਟ ਤੋਂ ਪਹਿਲਾਂ, ਅਸੀਂ ਉਹ 'ਚ ਪਾਸ ਕੀਤਾ ਕਿ ਐਂਟੀ ਡਰੋਨ ਸਿਸਟਮ ਹੁਣ ਸਟੇਟ ਗਵਰਨਮੈਂਟ ਲਾਊਗੀ। ਪੰਜ ਸੌ ਬੱਤੀ ਕਿਲੋਮੀਟਰ ਲੰਮਾ ਜਿਹੜਾ ਬਾਰਡਰ ਸਾਡੇ ਨਾਲ ਲੱਗਦਾ। ਇਸ ਕਰਕੇ ਉਹਨਾਂ ਕੀਤਾ ਕੀ ਹੈ? ਬੀਜੇਪੀ ਵਾਲਿਆਂ ਨੂੰ ਸਵਾਲ ਹੈ ਸਰ, ਉਹਨਾਂ ਪੰਜਾਬ ਲਈ ਕੀ ਕੀਤਾ, ਨਸ਼ਿਆਂ ਲਈ ਕੀ ਕੀਤਾ, ਪਾਣੀ ਲਈ ਕੀ ਕੀਤਾ, ਪੰਜਾਬ ਦੇ ਮੁੱਦਿਆਂ ਲਈ ਕੀ ਕੀਤਾ? ਸਾਡੇ ਉੱਥੇ ਫੰਡ ਰੋਕ ਕੇ ਬੈਠੇ ਆ। ਇਹਨਾਂ ਨੂੰ ਯਾਰ ਸ਼ਰਮ ਆਉਣੀ ਚਾਹੀਦੀ ਗੱਲ ਕਰਦੇ।
ਸਰ, ਇੱਕ ਗੱਲ ਕਹੀਏ, ਬੜਾ ਮਗਰਮੱਛ ਅੱਜ ਤੱਕ ਨਹੀਂ ਫੜਿਆ ਗਿਆ।
ਧਾਲੀਵਾਲ ਸਾਹਿਬ, ਇੱਕ ਧਾਲੀਵਾਲ ਸਾਹਿਬ, ਇੱਕ ਪੰਜਾਬ ਨੂੰ ਬਾਰ-ਬਾਰ ਕਿਹਾ ਜਾਂਦਾ ਕਿ ਇੱਥੇ ਨਸ਼ਾ ਵਿਕਦਾ ਹੈ, ਕੀ ਹੋਰ ਕੋਈ ਸਟੇਟਸ ਨਹੀਂ ਹੈਗੀਆਂ? ਨੇਬਰਿੰਗ ਸਟੇਟਸ ਨੇ, ਹਰਿਆਣਾ, ਆਪਣਾ ਉੱਤਰਾਂਚਲ ਹੋ ਗਈ, ਜੰਮੂ ਹੋ ਗਈ, ਉੱਥੇ ਨਸ਼ਾ ਨਹੀਂ ਵਿਕਦਾ?
ਨਹੀਂ ਸਰ, ਮੇਰੀ ਗੱਲ ਸੁਣੋ, ਜਿਹੜਾ ਪੰਜਾਬ ਹੈ, ਜਿਹੜਾ ਇਹਦਾ ਬਾਰਡਰ ਹੈ, ਤੁਸੀਂ ਜਰਨਲਿਸਟ ਜੇ, ਜਿਹੜਾ ਜੇ ਐਂਡ ਕੇ ਦੇ ਨਾਲ ਬਾਰਡਰ ਲੱਗਦਾ ਉਹ ਬਾਰਡਰ ਜਾ ਕੇ ਦੇਖਿਓ, ਸਾਡੇ ਵਾਲਾ ਬਾਰਡਰ ਦੇਖਿਓ। ਜਿੱਥੇ ਤੁਸੀਂ ਬੈਠੇ ਹੋ ਇੱਥੇ ਪਾਕਿਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ, ਜਿੱਥੇ ਮੈਂ ਬੈਠਾ ਇੱਥੇ ਹਿੰਦੁਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ। ਸਾਡਾ ਬਾਰਡਰ ਆਹਮੋ ਸਾਹਮਣਾ, ਉਹ ਸਰ ਪਹਾੜੀ ਬਾਰਡਰ ਹੈ, ਉੱਥੇ ਨਸ਼ੇ ਨਹੀਂ ਹੁੰਦੇ। ਸਾਡੀ ਪਹਿਲਾਂ ਮੈਨੂੰ ਸੁਣ ਲਓ ਗੱਲ, ਜਿੰਨਾ ਨਸ਼ਾ ਹੁਣ ਤੱਕ ਆਇਆ ਉਹ ਪੰਜਾਬ ਦੇ ਬਾਰਡਰਾਂ ਤੇ ਆਇਆ, ਪੰਜਾਬ ਨੂੰ ਟਾਰਗੇਟ ਕੀਤਾ ਗਿਆ। ਸਮਝੇ ਕਿ ਨਹੀਂ ਗੱਲ?
ਧਾਲੀਵਾਲ ਸਾਹਿਬ, ਬੜਾ ਮਗਰਮੱਛ ਅਜੇ ਤੱਕ ਨਹੀਂ ਫੜਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਛੋਟੇ ਛੋਟੇ ਬੰਦੇ ਫੜ ਲੈਂਦੇ ਨੇ, ਤੁਸੀਂ ਵੱਡੇ ਇਹ ਵੀ ਇਨਵੋਲਵ ਨੇ ਇਸ ਕਰਕੇ।
ਸਰ ਜੀ, ਮੈਨੂੰ ਮੈਨੂੰ ਇਹ ਪਤਾ ਨਹੀਂ ਕਿ ਤੁਸੀਂ ਮਗਰਮੱਛ ਦਾ ਕਿਹੜਾ ਸਾਈਜ਼ ਕਹਿੰਦੇ ਹੋ, ਪਰ ਅਸੀਂ ਸਰ ਉਹ ਚੌਦਾਂ ਹਜ਼ਾਰ ਬੰਦਾ ਜੇਲ੍ਹ 'ਚ ਦੇ ਦਿੱਤਾ। ਸਾਈਜ਼ ਹੋ ਸਕਦਾ ਕੋਈ ਵੱਡਾ ਛੋਟਾ ਹੋਵੇ, ਮਗਰਮੱਛ ਤੁਸੀਂ ਕਹੀ ਜਾਂਦੇ ਹੋ, ਪਰ ਕੋਈ ਗਰੀਬ ਬੰਦਾ ਨਹੀਂ ਸਰ ਜੀ, ਕਿਸੇ ਗਲਤ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ, ਕਿਸੇ ਗਰੀਬ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ।
ਜੇ ਗਰੀਬ ਬੰਦੇ ਦੀ ਨਹੀਂ ਬਿਲਡਿੰਗਾਂ ਤੋੜੀਆਂ ਗਈਆਂ, ਬੰਦੇ ਦੀ ਨਹੀਂ ਤੋੜੀ ਗਈ।
ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਿਹੜਾ ਬੰਦਾ ਨਸ਼ੇ ਵੇਚਦਾ ਸੀ। ਠੀਕ ਹੈ ਜੀ, ਓਕੇ ਸਰ।
ਅਕਾਲੀ ਦਲ ਧਾਲੀਵਾਲ ਸਾਹਿਬ, ਚੰਨੀ ਜੀ ਕਹਿੰਦੇ ਨੇ ਕਿ ਨਸ਼ੇ ਦੇ ਵਿਰੁੱਧ ਤੁਸੀਂ ਯੁੱਧ ਛੇੜਿਆ ਹੋਇਆ ਵਾ, ਪਰ ਆਪਣੀ ਲੀਡਰਸ਼ਿਪ ਦਾ ਕਹਿੰਦੇ ਡੋਪ ਟੈਸਟ ਕਰਾ ਲਓ, ਪਤਾ ਲੱਗ ਜੂਗਾ ਕੌਣ ਕਿੰਨੇ ਨਸ਼ਾ ਕਰਦਾ।
ਚੰਨੀ ਜੀ ਨੂੰ ਮੇਰੀ ਬੇਨਤੀ ਆ, ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ, ਅਸੀਂ ਚੰਨੀ ਵਾਂਗੂ ਬੱਕਰੀਆਂ ਦੀ ਜੋਰ ਯੁੱਧ ਕਰ ਰਹੇ। ਠੀਕ ਹੈ ਕਿ ਨਹੀਂ? ਓਕੇ।